ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ, ਇਹ ਤਸਵੀਰਾਂ ਹਨ ਕੂਕਾ ਮੰਡ ਖੇਤਰ ਦੀਆਂ, ਜਿੱਥੇ ਕੁਝ ਲੋਕ ਤੇ ਚਲੋ ਮੰਡ ਖੇਤਰ ਤੋਂ ਜਿਹੜੇ ਤੁਸੀਂ ਬੰਨ੍ਹ ਤੇ ਚਲੇ ਗਏ ਨੇ ਤੇ ਕੁਝ ਪਰਿਵਾਰ ਜਿਹੜੇ ਨੇ ਹਜੇ ਵੀ ਇਸ ਕੂਕਾ ਮੰਡ ਖੇਤਰ ਦੇ ਵਿੱਚ ਰਹਿ ਰਹੇ ਨੇ। ਕਿਉਂਕਿ ਪਾਣੀ ਦੇ ਹਾਲਾਤਾਂ ਦੀ ਆਪਾਂ ਗੱਲ ਕਰੀ ਤਾਂ ਪਾਣੀ ਦੇ ਹਾਲਾਤ ਬਹੁਤ ਮਾੜੇ ਬਣੇ ਪਏ ਨੇ ਇੱਕ ਹਿਸਾਬ ਦੇ। ਕੂਕਾ ਮੰਡ ਦੇ ਵਿੱਚ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਬਹੁਤ ਚੜ੍ਹ ਚੁੱਕਾ ਵਾ, ਪਰ ਹਜੇ ਵੀ ਇਹ ਪਰਿਵਾਰ ਜਿਹੜਾ ਇੱਥੇ ਬਹੁਤ ਲੰਮੇ ਸਮੇਂ ਤੋਂ ਰਹਿ ਰਿਹਾ ਵਾ ਤੇ ਹਜੇ ਵੀ ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਕੂਕਾ ਮੰਡ ਖੇਤਰ ਦੇ ਇਹ ਖੇਤਰ ਦੇ ਵਿੱਚ ਆਏ ਆ। ਪਹਿਲਾਂ ਅਸੀਂ ਤੁਹਾਨੂੰ ਤੁਸੀਂ ਬੰਨ੍ਹ ਤੋਂ ਤਸਵੀਰਾਂ ਅਸੀਂ ਦਿਖਾ ਰਹੇ ਸੀ ਤੇ ਹੁਣ ਅਸੀਂ ਕੂਕਾ ਮੰਡ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ ਹਜੇ ਵੀ ਤੇ ਉਹਨਾਂ ਦਾ ਜਿਹੜਾ ਮਸ਼ੀਨਰੀ ਤੁਸੀਂ ਦੇਖ ਸਕਦੇ ਹੋ, ਇੱਥੇ ਮਸ਼ੀਨਰੀ ਜਿਹੜੀ ਅਹ, ਤੁਸੀਂ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਤੇ ਬਾਕੀ ਤੁਸੀਂ ਰੁਜ਼ਗਾਰ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਅ, ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜੇ ਇਹਨਾਂ ਦੇ ਹਜੇ ਚਲੋ ਘਰਾਂ ਦੇ ਵਿੱਚ ਤੇ ਨਹੀਂ ਵੜਿਆ, ਪਰ ਬਾਹਰ-ਬਾਹਰ ਪਾਣੀ ਤੁਸੀਂ ਫਸਲਾਂ ਦੇ ਪੈਲੀਆਂ ਦੇ ਵਿੱਚ ਵੇਖ ਸਕਦੇ ਹੋ, ਬਾਹਰ ਵਿਹੜਿਆਂ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਗੱਲਬਾਤ ਵੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਮੰਡ ਦੇ ਵਿੱਚ ਬੈਠੇ ਆ। ਇਹ ਇੱਧਰ ਨੂੰ ਦੇਖੋ, ਕੈਮਰਾ ਮਾਰ ਕੇ ਦੇਖੋ, ਸਾਰਾ ਲਗਭਗ ਦਰਿਆ ਤੱਕ ਇੱਥੋਂ ਦੋ ਕਿਲੋਮੀਟਰ ਤੇ ਦਰਿਆ ਵਾ, ਜਿਹੜਾ ਕਿ ਪਾਣੀ ਪਾਣੀ ਆ। ਸਾਰੇ ਹਜ਼ਾਰਾਂ ਹੀ ਏਕੜ ਜਿਹੜੀ ਫਸਲ ਖਰਾਬ ਹੋ ਗਈ ਆ। ਤੇ ਬਾਕੀ ਆ ਦੇਖੋ ਘਰਾਂ ਤੇ ਕੀ ਹਾਲ ਬਣਿਆ ਹੋਇਆ ਵਾ, ਇੰਨਾ ਬੁਰਾ ਹਾਲ ਆ ਕਿ ਕੋਈ ਹਿਸਾਬ ਹੀ ਨਹੀਂਗਾ। ਬਾਕੀ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜਿੰਨਾ ਵੀ ਏਰੀਆ ਵਾ ਸਾਰਾ, ਇੱਧਰ ਨੂੰ ਵੇਖ ਲਓ, ਐਨੂੰ ਵੇਖ ਲਓ, ਧੁੱਸੀ ਬੰਨ ਸਾਡੇ ਤੋਂ ਡੇਢ ਕਿਲੋਮੀਟਰ ਇੱਧਰ ਨੂੰ ਆ, ਦੋ ਕਿਲੋਮੀਟਰ ਜਿਹੜਾ ਦਰਿਆ ਵਾ ਸਾਡੇ ਤੋਂ। ਸਾਡੇ ਅਸੀਂ ਦੇਖੋ ਸੰਦ ਬੜਾ ਜਿੰਨਾ ਵੀ ਆ ਸਾਰਾ ਖਿਲਰਿਆ ਪਿਆ ਵਾ।